Sri Akal Takht ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਸਿੱਖ ਵਿਦਵਾਨ ਹਰਜਿੰਦਰ ਸਿੰਘ ਦਲਗੀਰ ਨੂੰ ਸਿੱਖ ਮਰਿਆਦਾ ਦੇ ਤਹਿਤ ਗਲਤ ਵਿਚਾਰ ਪੇਸ਼ ਕਰਨ ਦੀ ਸੂਰਤ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਹੈ। ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਹਰਜਿੰਦਰ ਸਿੰਘ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ।
ਜੋ ਹਰਜਿੰਦਰ ਸਿੰਘ ਦਲਗੀਰ, ਉਹਨਾਂ ਦੀਆਂ ਲਿਖਤਾਂ ਦੇ ਉੱਤੇ ਕਾਫੀ ਇਤਰਾਜ਼ ਆ ਰਿਹਾ ਸੀ, ਜਿਸ ਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਨੇ ਉਹਦੀਆਂ ਲਿਖਤਾਂ ਦੀ ਘੋਖ ਪੜਤਾਲ ਕਰਕੇ ਆਪਣੀ ਰਿਪੋਰਟ Sri Akal Takht ਸਾਹਿਬ ਵਿਖੇ ਭੇਜ ਦਿੱਤੀ ਹੈ। ਇਸ ਰਿਪੋਰਟ ਦੇ ਵਿੱਚ ਉਸ ਨੂੰ ਦੋਸ਼ੀ ਪਾਇਆ ਗਿਆ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਸਿੱਖੀ ਚਿੰਨ੍ਹ ਵਾਲੇ ਰੁਮਾਲਾਂ ਨੂੰ ਲੈ ਕੇ ਵੱਡਾ ਆਦੇਸ਼ ਦਿੰਦਿਆਂ ਸਿੱਖੀ ਚਿੰਨ੍ਹ ਵਾਲੇ ਰੁਮਾਲ ਦੁਕਾਨਦਾਰਾਂ ਨੂੰ ਨਾ ਵੇਚਣ ਦੀ ਹਦਾਇਤ ਦਿੱਤੀ ਹੈ।
ਬਹੁਤ ਸਾਰੇ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਆਉਂਦੇ ਨੇ। ਉਹਨਾਂ ਦੇ ਸਿਰ ਢੱਕਣ ਵਾਸਤੇ ਬਾਜ਼ਾਰਾਂ ਦੇ ਵਿੱਚ ਆਮ ਰੁਮਾਲ ਤਿਆਰ ਕਰਕੇ ਦਿੱਤੇ ਜਾਂਦੇ ਨੇ। ਉਹਨਾਂ ਰੁਮਾਲਾਂ ਦੇ ਉੱਤੇ ਸਿੱਖੀ ਦੇ ਨਿਸ਼ਾਨ, ਖੰਡੇ ਜਾਂ ਕਈਆਂ ਦੇ ਉੱਤੇ ਕੋਈ ਗੁਰਬਾਣੀ ਦੀ ਪੰਕਤੀ ਵੀ ਲਿਖੀ ਹੁੰਦੀ ਹੈ। ਉਹ ਮੱਥਾ ਟੇਕ ਕੇ ਜਦੋਂ ਵਾਪਸ ਜਾਂਦੇ ਨੇ, ਰੁਮਾਲ ਇੱਧਰ ਉੱਧਰ ਸੁੱਟ ਦਿੰਦੇ ਨੇ, ਜਿਸ ਕਰਕੇ ਚਿੰਨ੍ਹਾਂ ਦੀ ਬੇਅਦਬੀ ਹੁੰਦੀ ਹੈ, ਅਕਸ਼ਰਾਂ ਦੀ ਬੇਅਦਬੀ ਹੁੰਦੀ ਹੈ। ਸਮੂਹ ਦੁਕਾਨਦਾਰਾਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ, ਜਿਹੜੇ ਰੁਮਾਲ ਨੇ ਉਹ ਖੁੱਲ੍ਹੇ, ਸਾਫ਼ ਅਤੇ ਪਲੇਨ ਬਣਾਇਆ ਕਰਨ।
ਐਸਜੀਪੀਸੀ ਦੀ ਮੀਟਿੰਗ ਦੇ ਵਿੱਚ ਗੁਰਮਰਿਆਦਾ ਦੇ ਲਏ ਗਏ ਫੈਸਲਿਆਂ ਦੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਸ਼ਲਾਘਾ ਕੀਤੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।